ਵੱਡਾ ਆਪਾਂ ਇੱਕ ਸੜਕ ਮਾਰਚ ਰੱਖਿਆ, ਜਿਹੜਾ ਆਪਾਂ ਸ਼ੁਰੂ ਕਰਨਾ ਸਵੇਰੇ ਨੌ ਸਾਢੇ ਨੌ ਵਜੇ ਤੁਰਾਂਗੇ ਆਪਾਂ ਪਿੰਡ ਅਕਲੀਆ। ਪਿੰਡ ਅਕਲੀਆ ਜੋਗਾ ਰੱਲਾ ਦੇ ਕੋਲੇ ਆ, ਜਿਹੜਾ ਜ਼ਿਲ੍ਹਾ ਮਾਨਸਾ। ਉੱਥੋਂ ਦਾਣਾ ਮੰਡੀ ਦੇ ਵਿੱਚ ਆਪਾਂ ਇਕੱਠੇ ਹੋਣਾ ਅਕਲੀਏ ਪਿੰਡ ਦੀ। ਸੋ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਆਪੋ ਆਪਣੇ ਸਾਧਨ, ਗੱਡੀਆਂ ਲੈ ਕੇ, ਟਰੈਕਟਰ ਲੈ ਕੇ ਵੀ ਆ ਸਕਦੇ ਹੋ, ਮੋਟਰਸਾਈਕਲ ਲੈ ਕੇ ਵੀ ਆ ਸਕਦੇ ਹੋ, ਜਿਹੜੇ ਵੀ ਸਾਧਨ ਲੈ ਕੇ ਆ ਸਕਦੇ ਹੋ ਬਾਈ ਆ ਜਿਓ, ਕਿਉਂਕਿ ਆਪਾਂ ਸ਼ੁਰੂ ਕਰਕੇ ਇੱਥੋਂ ਅਕਲੀਏ ਤੋਂ ਫਿਰ ਆਪਾਂ ਜਾਣਾਗਾ ਮਾਨਸਾ। ਮਾਨਸਾ ਸ਼ਹਿਰ ਦੇ ਵਿੱਚ ਦੀ ਹੋ ਕੇ ਘੁੰਮ ਕੇ ਮਾਨਸਾ ਦੇ ਵਿੱਚ ਦੀ ਆਪਾਂ ਚਲੇ ਜਾਣਾ ਭਿੱਖੀ। ਭਿੱਖੀ ਤੋਂ ਬਾਅਦ ਆਪਾਂ ਚਲੇ ਜਾਣਾ ਬਾਈ ਬੁਢਲਾਡਾ, ਬੋਹਾ, ਪਿੰਡਾਂ ਵਿੱਚ ਹੋ ਕੇ ਝਨੀਰ, ਝਨੀਰ ਤੋਂ ਆਪਾਂ ਸਰਦੂਲਗੜ੍ਹ ਤੇ ਵਾਪਸ ਆਪਾਂ ਆ ਜਾਣਾ ਮਾਨਸਾ ਮੁੜ ਕੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ, ਇੱਕ ਤਾਂ ਬੇਨਤੀ ਹੈ ਵੀ ਕੱਲ ਨੂੰ ਗਰਮੀ ਬਹੁਤ ਆ, ਇੱਕ ਤਾਂ ਰੋਟੀਆਂ ਖਾ ਕੇ ਆ, ਊਂ ਨਾ ਗਰਮੀ ਪੈ ਜੇ ਅੰਦਰ, ਤੇ ਨਾਲ ਪਾਣੀ ਦੀਆਂ ਬੋਤਲਾਂ ਜ਼ਰੂਰ, ਪਾਣੀ ਦਾ ਪ੍ਰਬੰਧ ਵੈਸੇ ਕਰਾਂਗੇ ਵੀ। ਛਬੀਲਾਂ ਨੂੰ ਕਿਹਾ ਵੀ ਛਬੀਲਾਂ ਲਾਉਣ ਨੂੰ ਕਿਹਾ ਨੌਜਵਾਨਾਂ ਨੂੰ, ਜਿੱਥੋਂ ਜਿੱਥੋਂ ਦੀ ਆਪਣਾ ਮਾਰਚ ਲੰਘਣਾ ਛਬੀਲਾਂ ਉੱਥੇ ਲਾਇਓ। ਫਿਰ ਵੀ ਤੁਸੀਂ ਆਪੋ ਆਪਣਾ ਪ੍ਰਬੰਧ ਕਰਕੇ ਲਿਆਉਣਾ ਪਾਣੀ ਦਾ, ਗਰਮੀ ਬਹੁਤ ਆ, ਨਾਲ ਬੋਤਲਾਂ ਲਿਆਓ, ਰੋਟੀ ਖਾ ਕੇ ਆਇਓ। ਆਪਾਂ ਸਾਢੇ ਨੌ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ, ਨੇੜੇ ਜੋਗਾ ਰੱਲਾ। ਸਾਰਿਆਂ ਨੂੰ ਬੇਨਤੀ ਹੈ ਮੇਰਾ ਵੀਰ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ। ਇੱਕ ਤੁਹਾਨੂੰ ਹੋਰ ਮੈਂ ਬੇਨਤੀ ਕਰ ਦਿੰਦਾ ਵੀ ਜਿੱਤ ਆਪਣੀ ਯਕੀਨੀ ਆ। ਸੁਣੋ, ਮੈਂ ਹੁਣ ਤੱਕ ਇਹੀ ਕਹਿੰਦਾ ਆ ਰਿਹਾ ਵੀ ਦੇਖਦੇ ਆ ਮਾਹੌਲ ਕੀ ਬਣਦਾ, ਪਰ ਹੁਣ ਜਿਹੜੇ ਮੈਂ ਪਿੰਡਾਂ ਜਾ ਰਿਹਾ, ਅੱਜ ਮੈਂ ਜਿਹੜੇ ਪਿੰਡਾਂ 'ਚ ਗਿਆ, ਆਪ ਮੁਹਾਰੇ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋ ਰਿਹਾ, ਪਰ ਆਪਾਂ ਤੋਂ ਪਹੁੰਚਿਆ ਨਹੀਂ ਜਾ ਰਿਹਾ ਬਾਈ। ਫਿਰ ਆਪਾਂ ਬੰਦੇ ਇਕੱਲੇ ਆ, ਇਹਨਾਂ ਦੇ ਸਾਰੇ ਸਾਰੇ ਟੱਬਰ ਤੁਰੇ ਫਿਰਦੇ ਆ, ਗਾਹਾਂ ਨਾਨੀਆਂ ਕਢਾਨੀਆਂ ਰਿਸ਼ਤੇਦਾਰ ਤੁਰੇ ਫਿਰਦੇ ਆ, ਆਪਾਂ ਬੰਦੇ ਇਕੱਲੇ ਆ, ਆਪਾਂ ਨੂੰ ਜਾਣਾ ਪੈਂਦਾ। ਹਰ ਇੱਕ ਬੰਦਾ ਮੰਗ ਕਰਦਾ ਕਿ ਬਾਈ ਤੂੰ ਹੀ ਸਾਡੇ ਕੋਲੇ ਆ। ਸੋ ਉਹਨਾਂ ਨੂੰ ਅਪੀਲ ਕਰਦਾ ਬਾਈ, ਕੋਈ ਗੱਲ ਨਹੀਂ, ਚਾਹ ਪੀਣੀ ਆ ਚਾਹ ਪਿਆ ਦਿਓ, ਘਰੇ ਆ ਕੇ ਚਾਹ ਪੀ ਲਾਂਗੇ, ਰੋਟੀ ਵੀ ਖਾ ਕੇ ਜਾਵਾਂਗੇ, ਮਿਲ ਕੇ ਵੀ ਜਾਵਾਂਗੇ। ਆਪਾਂ ਪਹਿਲਾਂ ਵੀ ਖੜੇ ਆ, ਆਪਾਂ ਫੇਰ ਵੀ ਖੜੇ ਰਹਾਂਗੇ। ਬੇਨਤੀ ਕਰਦਾ ਮੇਰਾ ਵੀਰ, ਇੱਕ ਤਾਂ ਇਹ ਨਾ ਸੋਚੋ ਵੀ ਸਾਡੇ ਪਿੰਡ ਆਇਆ ਨਹੀਂ, ਗੇੜਾ ਮੈਂ ਸਾਰੇ ਪਿੰਡਾਂ 'ਚ ਇੱਕ ਵਾਰੀ ਕੱਢਤਾ, ਸਾਢੇ ਛੇ ਸੌ ਪਿੰਡ ਆ ਹਲਕੇ ਦਾ, ਕੱਲੇ ਕੱਲੇ ਪਿੰਡ ਢਾਣੀਆਂ 'ਚ ਦੋ ਦੋ ਸੌ ਵੋਟ ਵੀ ਇੱਥੇ ਬੈਠੀ, ਉੱਥੇ ਵੀ ਮੈਂ ਜਾ ਕੇ ਆਇਆ, ਸ਼ਹਿਰਾਂ 'ਚ ਵੀ ਆਪਾਂ ਜਾਏ, ਇੱਕ ਵਾਰੀ ਪਹੁੰਚ ਚੁੱਕੇ ਹਾਂ ਸਾਰੇ ਥਾਵਾਂ ਤੇ। ਸੋ ਬੇਨਤੀ ਆ, ਮੌਕਾ ਸਾਡੇ ਕੋਲੇ ਵਾਰ-ਵਾਰ ਨਹੀਂ ਆਉਣਾ, ਇਹ ਮੌਕਾ ਨਾ ਮੇਰਾ ਵੀਰ ਗਮਾ ਦਿਓ। ਪੰਜਾਬ ਦੇ ਅੰਦਰੋਂ ਚੰਗੇ ਬੰਦੇ, ਚੰਗੀ ਸੋਚ ਦੇ ਬੰਦੇ, ਚੰਗੀ ਸੋਚ ਦੇ ਬੰਦੇ ਸਾਡੇ ਅੰਦਰੋਂ ਪੰਜਾਬ ਦੇ ਵਿੱਚੋਂ ਜਿੱਤ ਕੇ ਜਾਣੇ ਚਾਹੀਦੇ ਆ। ਖਡੂਰ ਸਾਹਿਬ ਤੋਂ, ਸੰਗਰੂਰ ਤੋਂ, ਫਰੀਦਕੋਟ ਤੋਂ, ਲੁਧਿਆਣੇ ਤੋਂ, ਪੂਰੇ ਪੰਜਾਬ 'ਚ ਬੰਦੇ ਖੜੇ ਨੇ, ਹਰਿਆਣੇ 'ਚ ਵੀ ਬੰਦੇ ਖੜੇ ਨੇ। ਸੋ ਚੰਗੇ ਬੰਦੇ ਜਿਤਾ ਕੇ ਐਤਕੀ ਭੇਜੀਏ ਤਾਂ ਕਿ ਸਾਡੀ ਗੱਲ ਹੱਕਾਂ ਦੀ, ਪੰਜਾਬ ਦੀ, ਕੌਮ ਦੀ ਉੱਥੇ ਇੱਕ ਠੋਕ ਕੇ ਸਾਡੇ ਬੰਦੇ ਰੱਖ ਸਕਣ। ਆਹ ਸਾਰੇ ਗਦਾਰ ਤੁਸੀਂ ਦੇਖੇ ਆ, ਬਾਦਲਾਂ ਨੂੰ ਵੀ ਦੇਖ ਲਿਆ, ਕਾਂਗਰਸੀ ਵੀ ਦੇਖ ਲਏ, ਝਾੜੂ ਵਾਲੇ ਵੀ ਦੇਖ ਲਏ। ਝਾੜੂ ਵਾਲਿਆਂ ਨੇ ਜਿਹੜੇ ਸਾਡੇ ਸਿਰ ਮੜੇ ਸੀਗੇ ਸੱਤ ਐਮਪੀ ਰਾਜ ਸਭਾ ਦੇ, ਚੱਢੇ ਵਰਗੇ, ਕ੍ਰਿਕਟਰ ਹਰਭਜਨ ਸਿੰਘ ਵਰਗੇ, ਸਾਹਨੀ ਵਰਗੇ, ਗੁਪਤੇ ਵਰਗੇ, ਯੂਨੀਵਰਸਿਟੀਆਂ ਦੇ ਮਾਲਕ ਲਵਲੀ ਦੇ, ਕੋਈ ਬੋਲਦਾ ਸੁਣਿਆ ਕਦੇ? ਪੰਜਾਬ ਦੀ ਗੱਲ ਕਰਦਾ ਸੁਣਿਆ? ਇਹ ਸਵਾਲ ਕਰਿਆ ਕਰੋ ਯਾਰ। ਆ ਪੰਦਰਾਂ ਸਾਲ ਤੋਂ ਬੀਬਾ ਤੁਹਾਡੀ ਐਮਪੀ ਬਣੀ ਹੈ ਹਰਸਿਮਰਤ ਕੌਰ, ਕਿਹੜੀ ਆਵਾਜ਼ ਉਠਾਈ ਹੈ ਪੰਜਾਬ ਦੀ? ਕਿਹੜੀ ਗੱਲ ਕੀਤੀ ਇਹਨੇ ਪੰਜਾਬ ਦੀ ਜਾ ਕੇ ਪਾਰਲੀਮੈਂਟ 'ਚ? ਉਲਟੇ ਇਹ ਕਹਿੰਦੇ ਰਹੀ ਉੱਥੇ ਪਾਰਲੀਮੈਂਟ ਜਾ ਕੇ ਕਿ ਕੱਲ੍ਹ ਦਾ ਛੋਕਰਾ ਵਾਂਗੂ ਚੱਲ ਕੇ ਆ ਗਿਆ, ਮਾਹੌਲ ਖਰਾਬ ਕਰਦਾ ਪੰਜਾਬ ਦਾ, ਇਹਨੂੰ ਫੜ ਕੇ ਅੰਦਰ ਦਿਓ। ਇਹ ਤਾਂ ਕਹਿੰਦੇ ਰਹੇ ਆ ਵੀ ਪੰਜਾਬ ਦੀ ਜ਼ਬਾਨੀ ਫੜ ਕੇ ਐਨਐਸਏ ਲਾ ਕੇ ਅੰਦਰ ਦੇ ਦਿਓ, ਪਰ ਪੰਜਾਬ ਦੇ ਹੱਕ ਦੀ ਗੱਲ ਨਹੀਂ ਕੀਤੀ ਬਾਈ ਜਾ ਕੇ ਗਏ। ਸੋ ਮੇਰਾ ਵੀਰ ਬੇਨਤੀ ਹੈ, ਇੱਕ ਤਾਂ ਸਾਂਝਾ ਕਰ ਦਿਓ, ਵੱਧ ਤੋਂ ਵੱਧ ਇਹਨੂੰ ਪਹੁੰਚਾ ਦਿਓ। ਆ ਰੀਝ ਰੂਜੀ ਮਾਰੀ ਪਈ ਹੈ ਯਾਰ। ਤੇ ਕੱਲ ਨੂੰ ਆਪਾਂ ਸਹੀ ਨੌ ਸਾਢੇ ਨੌ ਵਜੇ ਪਿੰਡ ਅਕਲੀਆ, ਆਪੋ ਆਪਣੇ ਸਾਧਨ ਜਿੱਥੋਂ ਵੀ ਆ ਸਕਦੇ ਹੋ ਵੱਧ ਤੋਂ ਵੱਧ ਲੈ ਕੇ ਆ ਜਾਓ ਬਾਈ।